ਕੋਈ ਵਿਆਹ ਨਹੀਂ ਆਤੀ ਕਿ ਕੋਈ ਵਿਆਹ ਨਹੀਂ ਤੇਰੀ ਗੱਲ ਨਹੀਂ ਤੂੰ ਟੂਣੀ ਬਤਾ ਕੀ ਗੱਲ ਹੋਈ ਬੱਚਿਆ ਸੀ ਮਾਰੂ ਮੈਂ ਕੀ ਪਿਆ ਤਵਾ ਮੇਰੇ ਕੋ ਕੋਈ ਨਹੀਂ ਹਰ ਵਾਰ ਚੀਜ਼ ਸੇ ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ ਮਦਾਨੀ ਮੈਨੂੰ ਕੀ ਪਤਾਗਾ ਦੁਪਹਿਰੇ ਡਾਉਂ ਡਈ ਉਹ ਤੋਂ ਕੋਈ ਗੱਲ ਨਹੀਂ ਆ ਉਹਨਾਂ ਤੋਂ ਪਤਾ ਨਹੀਂ ਇਹਨਾਂ ਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ ਉਹਨਾਂ ਨੇ ਗੋੜੀ ਮਾਰਤੀ ਮੇਰਾ ਮੁੱਤ ਗੁੱਡੀਆਂ ਤੇ ਨਹੀਂ ਰਿਹਾ ਮੈਂ ਕੀ ਕਰਾਂ ਕੁੜਾਈ ਨਾ ਸ਼ੁਰੂ ਲਈ ਤੋਨੇ ਮਬਦੀ ਹੁਣੀ ਲਾਲ ਹੁਣੀ ਆ ਕਿ ਉਹ ਕਿ ਕਿੱਥੋਂ ਦੇ ਆ ਨਾਲ ਦੀ ਗਲੀ ਚ ਰਹਿਣ ਵਾਲੇ ਆ ਲਾਲ 베ਦੀ ਤੇ ਪਨੀਰ ਤੇਨੇ ਭਰਾਵਾ ਇਹਨਾਂ ਦੀ ਗੁੱਡੀਆਂ ਇੱਕ ਦੂਜੇ ਤੋਂ ਵੱਡੀਆਂ ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ ਅੱਛਾ ਹਮ ਕਰੀਬ 8 ਵਜੇ ਠਾਣਾ ਬੀ ਡਿਵੀਜ਼ਨ ਦੇ ਏਰੀਆ ਆਜ਼ਾਦ ਨਗਰ ਤੂਬਸਾਹਬ ਗੇਟ ਦੇ ਲਾਗੇ ਕੁਝ ਲੋਕਾਂ ਦੇ ਵਿੱਚ ਝੜਪ ਹੋਈ ਅਤੇ ਉਹਦੇ ਵਿੱਚ ਬਾਅਦ ਵਿੱਚ ਫਾਇਰਿੰਗ ਹੋਈ ਜਿਹਦੇ ਵਿੱਚ ਇੱਕ ਲੜਕਾ ਹਰਮਨਜੀਤ ਸਿੰਘ ਸਨ ਉਹ ਜਸਵੀਰ ਸਿੰਘ ਉਹਦੀ ਪਿੱਠ ਤੇ ਵਿੱਚ ਗੋਲੀ ਲੱਗੀ ਜਿਹਨੂੰ ਬਾਅਦ ਵਿੱਚ ਸਿਵਲ ਹਸਪੀਟਲ ਤੋਂ ਰੈਫਰ ਕਰ ਦਿੱਤਾ ਗਿਆ ਹਰਤੇਜ ਹਸਪੀਟਲ ਜਿੱਥੇ ਉਹਦੀ ਪਹੁੰਚ ਕੇ ਮੌਤ ਹੋ ਗਈ ਲੜਾਈ ਦਾ ਇਹਨਾਂ ਦਾ ਕਾਰਨ ਇਹ ਸੀ ਕਿ ਇਹਨਾਂ ਦੀ ਪਹਿਲਾਂ ਪਤੰਗਬਾਜ਼ੀ ਤੋਂ ਲੜਾਈ ਹੋਈ ਐਂਡ ਆਪਸ ਵਿੱਚ ਕਮੈਂਟ ਵਗੈਰਾ ਮਾਰਨ ਤੋਂ ਉਸ ਤੋਂ ਇਹਨਾਂ ਦੀ ਬੈਸ ਵੱਧ ਗਈ ਐਂਡ ਫਿਰ ਉਹਨਾਂ ਨੇ ਜਿਵੇਂ ਹੋਰ ਗਰੁੱਪ ਇਕੱਠੇ ਹੋ ਗਏ ਤੋਂ ਐਂਡ ਜਦੋਂ ਉਹ ਪ੍ਰੋਵੋਕੇਸ਼ਨ ਦੇ ਵਿੱਚ ਸਟਨ ਬਹੁਤ ਜ਼ਿਆਦਾ ਇਹਨਾਂ ਦੀ ਵਾਇਲੈਂਸ ਵਧ ਗਈ। ਇਸ ਬੰਦੇ ਅਸੀਂ ਅੰਡਰ ਸੈਕਸ਼ਨ 302 ਪਰਚਾ ਦਰਜ ਕੀਤਾ ਜਾ ਰਿਹਾ ਹੈ ਥਾਣਾ ਬੀ ਡਿਵੀਜ਼ਨ ਐਂਡ ਦੋਸ਼ੀ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਜਾ ਚੁੱਕੇ ਨੇ ਐਂਡ ਸਾਡੀਆਂ ਵੱਖ-ਵੱਖ ਰੇਡ ਪਾਰਟੀਆਂ ਜਿਹੜੀਆਂ ਨੇ ਉਹ ਨਿਕਲੀਆਂ ਹੋਈਆਂ ਨੇ ਐਂਡ ਅਸੀਂ ਬਹੁਤ ਜਲਦੀ ਇਹ ਜਿੰਨੇ ਵੀ ਦੋਸ਼ੀ ਨੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਜੀ।